ਇਹਨਾਂ ਨੇ ਅੱਤ ਚੱਕੀ ਕੋਈ, ਹਜੇ ਵੀ ਨਹੀਂ ਹਟਦੇ, ਹਜੇ ਵੀ ਐਂ ਕਰਦੇ ਫਿਰਦੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ।
जो जो लोग नशा बेच रहे हैं और वो आगे से जिससे भी नशा लेते हैं, उसकी जानकारी सरकार को देना।
सत्रह हजार लोग पिछले एक साल में अरेस्ट कराए हैं।
ਜਿਹੜੀ ਅਸਲ ਕੋਸ਼ਿਸ਼ ਹੈ ਨਸ਼ਾ ਬੰਦ ਕਰਨ ਦੀ, ਉਹ ਨਹੀਂ ਹੋ ਰਹੀ, ਆਪਟਿਕਸ ਹੋ ਰਹੀਆਂ।
पहली बात तो ये है कि ये केवल दिखावा है और रैली करने से कोई ड्रग समाप्त नहीं होता।
ਤਾਂ ਹੁਣ ਤਾਂ ਲੋਕਾਂ ਨੇ ਯੁੱਧ ਝਾੜੂ ਵਿਰੁੱਧ ਸ਼ੁਰੂ ਕੀਤਾ ਵੇ। ਇਹ ਕਿਹੜੇ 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 ਕੁਰਾਹੇ ਪੈ ਗਏ ਹੈ।
ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੋਰਾਂ ਨੇ ਅੱਜ ਇੱਕ ਸਹੁੰ ਚੱਕੀ ਹੈ ਕਿ ਨਾ ਤਾਂ ਨਸ਼ਾ ਕਰਾਂਗਾ ਤੇ ਨਾ ਕਰਨ ਦਊਂਗਾ ਤੇ ਨਾ ਹੀ ਇਹਦੀ ਤਸਕਰੀ ਵਾਲੀ ਦੀ ਖੈਰ ਹੋਵੇਗੀ। ਉਹਨਾਂ ਨੇ ਇਹ ਸਹੁੰ ਕੱਲਿਆਂ ਨਹੀਂ, ਉਹਨਾਂ ਨੇ ਹਜ਼ਾਰਾਂ ਲੋਕਾਂ ਨੂੰ ਇਸ ਗੱਲ ਦਾ ਅਹਿਦ ਦਵਾਇਆ ਜਿਹੜੇ ਪੰਡਾਲ ਦੇ ਵਿੱਚ ਸ਼ਾਮਿਲ ਸੀ, ਜਿਹੜੀ ਮੋਗਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਮਹਾ ਰੈਲੀ ਜਿਹੜੀ ਆ ਨਸ਼ਿਆਂ ਦੇ ਵਿਰੁੱਧ ਜਿਹੜੀ ਯੁੱਧ ਛੇੜਿਆ, ਉਸ ਨੂੰ ਲੈ ਕੇ ਅਹਿਦ ਲਿਆ। ਔਰ ਇਹ ਪਹਿਲੀ ਸਹੁੰ ਨਹੀਂ ਹੈ। ਜੇਕਰ ਅਸੀਂ ਪੰਜਾਬ ਦੀ ਸਿਆਸਤ ਦੀ ਕਰਦੇ ਹਾਂ, ਹੋਰ ਵੀ ਸਮੇਂ-ਸਮੇਂ ਦੇ ਉੱਤੇ ਬਹੁਤ ਵਾਰੀ ਸਹੁੰਆਂ ਖਾਧੀਆਂ ਗਈਆਂ, ਸਰਕਾਰਾਂ ਹੋਰਾਂ 'ਚ, ਪਾਰਟੀਆਂ ਹੋਰਾਂ 'ਚ ਸਹੁੰਆਂ ਖਾਧੀਆਂ ਗਈਆਂ, ਪਰ ਕੀ ਨਸ਼ੇ ਦੇ ਉੱਤੇ ਨਕੇਲ ਲੱਗੀ ਹੈ? ਔਰ ਜੋ ਅੱਜ ਦਾਅਵੇ ਉਸ ਮੰਚ ਤੋਂ ਹੋਏ ਹੈ ਕਿ ਕਿੰਨੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ, ਕਿੰਨੀ ਜਿਹੜੀ ਖੇਪ ਫੜੀ ਗਈ, ਕਿ ਵਾਕਿਆ ਹੀ ਜਿਹੜੀ ਆਏ ਦਿਨ ਉੱਠਦੀਆਂ ਨੌਜਵਾਨਾਂ ਦੀਆਂ ਅਰਥੀਆਂ ਦਾ ਬੋਝ ਮਾਪਿਆਂ ਦੇ ਮੋਢਿਆਂ ਤੋਂ ਕੁਝ ਹੌਲਾ ਹੋਇਆ ਜਾਂ ਨਹੀਂ, ਇਸ ਗੱਲ ਦੀ ਗਵਾਹੀ ਤੁਸੀਂ ਭਰਨੀ ਹੈ। ਪਹਿਲਾਂ ਇੱਕ ਰਿਪੋਰਟ ਤੇ ਨਜ਼ਰ ਮਾਰਦੇ ਹਾਂ, ਫਿਰ ਤੁਹਾਡੇ ਫੋਨ ਕਾਲਸ ਦੀ ਉਡੀਕ ਰਹੇਗੀ।
ਪੰਜਾਬ ਵਿੱਚ ਨਸ਼ਾ ਸਭ ਤੋਂ ਅਹਿਮ ਮੁੱਦਾ ਹੈ। ਇਸ ਮੁੱਦੇ ਨੂੰ ਲੈ ਕੇ ਸਿਆਸਤ ਵੀ ਜਾਰੀ ਹੈ। ਆਮ ਆਦਮੀ ਪਾਰਟੀ, ਅਕਾਲੀ ਦਲ, ਭਾਜਪਾ ਨਸ਼ੇ ਨੂੰ ਖਤਮ ਕਰਨ ਦੇ ਦਾਅਵੇ ਹੇਠ ਸੱਤਾ ਵਿੱਚ ਆਈਆਂ। ਸਾਰੀਆਂ ਪਾਰਟੀਆਂ ਨਸ਼ਿਆਂ ਦੇ ਮੁੱਦਿਆਂ ਨੂੰ ਲੈ ਕੇ ਇੱਕ ਦੂਜੇ ਉੱਤੇ ਵਾਰ ਪਲਟਵਾਰ ਕਰ ਰਹੀਆਂ ਨੇ। ਨਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵੀ ਛੇੜੀ ਹੋਈ ਹੈ, ਜਿਸ ਦੇ ਤਹਿਤ ਅੱਜ ਮੋਗਾ ਵਿਖੇ ਨਸ਼ਿਆਂ ਵਿਰੁੱਧ ਰੈਲੀ ਦਾ ਆਯੋਜਨ ਵੀ ਕੀਤਾ ਗਿਆ। ਇਸ ਰੈਲੀ ਵਿੱਚ ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਸਮੇਤ ਆਪ ਦੀ ਸਮੁੱਚੀ ਲੀਡਰਸ਼ਿਪ ਮੌਜੂਦ ਰਹੀ। ਇਸ ਮੌਕੇ ਆਮ ਆਦਮੀ ਪਾਰਟੀ ਨੇ ਸਟੇਜ ਤੋਂ ਨਸ਼ੇ ਦੇ ਮੁੱਦੇ ਨੂੰ ਲੈ ਕੇ ਪਿਛਲੀਆਂ ਸਰਕਾਰਾਂ ਨੂੰ ਘੇਰਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀਆਂ ਉੱਤੇ ਨਿਸ਼ਾਨੇ ਸੇਧਦਿਆਂ ਕਿਹਾ, ਜਦੋਂ ਉਹ ਹਸਪਤਾਲ ਜਾਂਦੇ ਨੇ ਤਾਂ ਉਹਨਾਂ ਦੇ ਵਿਰੋਧੀ ਕਹਿੰਦੇ ਨੇ ਉਹ ਵੈਸੇ ਹੀ ਚਲਾ ਗਿਆ। ਉਹਨਾਂ ਭਾਜਪਾ, ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਕਿਹਾ, ਉਹ ਉਹਨਾਂ ਦੀਆਂ ਜੜ੍ਹਾਂ ਵਿੱਚ ਬੈਠਣਗੇ। ਮੁੱਖ ਮੰਤਰੀ ਨੇ ਕਿਹਾ, ਪੰਜਾਬ ਦੇ ਖਿਡਾਰੀ ਪਹਿਲਾਂ ਮਸ਼ਹੂਰ ਹੁੰਦੇ ਸਨ, ਪਰ ਇਹਨਾਂ ਲੋਕਾਂ ਨੇ ਪੰਜਾਬ ਨੂੰ ਟੀਕੇ ਲਾਉਣ ਵਾਲਾ ਬਣਾ ਦਿੱਤਾ। ਉਹਨਾਂ ਬਿਕਰਮ ਸਿੰਘ ਮਜੀਠੀਆ ਦਾ ਨਾਮ ਲਏ ਬਿਨਾਂ ਉਹਨਾਂ ਉੱਤੇ ਵੀ ਨਿਸ਼ਾਨਾ ਸੇਧਿਆ ਤੇ ਕਿਹਾ, ਅਦਾਲਤ ਤੋਂ ਜ਼ਮਾਨਤ ਮਿਲ ਸਕਦੀ ਹੈ ਪਰ ਰੱਬ ਤੋਂ ਨਹੀਂ।
ਹਾਲੇ ਵੀ ਮੁੱਛਾਂ ਨੂੰ ਤਾਅ ਦੇ ਰਹੇ ਨੇ, ਉਹ ਲੋਕਾਂ ਦੇ ਕਾਤਲ ਨੇ। ਸੀਐਮ ਭਗਵੰਤ ਮਾਨ ਨੇ ਕਿਹਾ, ਪਿਛਲੀਆਂ ਸਰਕਾਰਾਂ ਵਿੱਚ ਸਰਕਾਰੀ ਗੱਡੀਆਂ ਵਿੱਚ ਨਸ਼ੀਲੇ ਪਦਾਰਥ ਦੀ ਤਸਕਰੀ ਕੀਤੀ ਜਾਂਦੀ ਸੀ। ਇਸ ਤੋਂ ਪਹਿਲਾਂ ਮੁੱਖ ਮੰਤਰੀ ਨੇ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਸਹੁੰ ਵੀ ਚੁਕਾਈ।
ਅਸੀਂ ਤਾਂ ਖੇਡਣ ਵਾਸਤੇ, ਅਸੀਂ ਤਾਂ ਗਿੱਧਿਆਂ ਭੰਗੜਿਆਂ ਵਾਸਤੇ ਮਸ਼ਹੂਰ ਸੀ। ਇਹਨਾਂ ਨੇ ਕਾਹਦੇ ਵਾਸਤੇ ਮਸ਼ਹੂਰ ਕਰਤੇ? ਇਹਨਾਂ ਨੇ ਕਰਤੇ ਟੀਕਿਆਂ ਵਾਸਤੇ, ਸਰਿੰਜਾਂ ਵਾਸਤੇ। ਆ ਆ ਇਹਨਾਂ ਨੇ ਆਪਾਂ ਨੂੰ ਇਨਾਮ ਦਿੱਤਾ ਵੋਟਾਂ ਪਾਉਣ ਦਾ, ਪਾ ਲਓ ਇਹਨਾਂ ਨੂੰ ਹੋਰ ਵੋਟਾਂ ਬਥੇਰੀ। ਇਹਨਾਂ ਨੇ ਅੱਤ ਚੱਕੀ ਕੋਈ, ਹਜੇ ਵੀ ਨਹੀਂ ਹਟਦੇ, ਹਜੇ ਵੀ ਐਂ ਕਰਦੇ ਫਿਰਦੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ। ਪ੍ਰਮਾਤਮਾ ਹੈਗਾ। ਇੱਥੋਂ ਵਾਲੀਆਂ ਕਚਹਿਰੀਆਂ ਚੋਂ ਤਾਂ ਚੱਲ ਛੁੱਟ ਜਾਓਗੇ, ਜ਼ਮਾਨਤਾਂ ਹੋ ਜਾਣਗੀਆਂ। ਪ੍ਰਮਾਤਮਾ ਵਾਲੀ ਕਚਹਿਰੀ 'ਚ ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਉੱਥੇ ਅਮਲਾਂ ਦੇ ਨਵੇੜੇ ਹੁੰਦੇ ਨੇ ਤੇ ਅਮਲ ਤੁਹਾਡੇ ਮਾੜੇ ਨੇ। ਅਮਲ ਇੱਥੇ ਤੁਸੀਂ, ਇੱਥੇ ਲੋਕਾਂ ਦੇ ਕਾਤਲ ਹੋ ਤੁਸੀਂ, ਮਿਲੂਗੀ ਸਜ਼ਾ।
पूरे पंजाब में, हर पिंड में, हर वार्ड में जनता की कमेटियां बनाई जा रही हैं, विलेज डिफेंस कमेटी बनाई जा रही है। इसमें उस वार्ड के, उस पिंड के जितने मुअज्जिज, जितने इज्जतदार लोग हैं, retired teacher, retired army officer, युवा, सरपंच, सब लोगों को शामिल करके कमेटी बनाई जा रही है। और इस कमेटी को दो काम दिए गए हैं, मेनली दो काम। पहला काम कि उस गांव के अंदर, उस पिंड में, उस वार्ड में जो जो लोग नशा बेच रहे हैं और वो आगे से जिससे भी नशा लेते हैं, उसकी जानकारी सरकार को देना। अब कई लोगों को डर लगता है, उनको लगता है अगर हम जानकारी दे देंगे तो हमारे परिवार को मार डालेंगे, हमें तंग करेंगे। तो एक ऐप बनाया है पंजाब सरकार ने, वीडीसी के हर मेंबर के फोन में वो ऐप डाल दिया गया है। आप उस ऐप पे जानकारी दो, आपकी आइडेंटिटी, आपकी जो वो है वो गुप्त रखा जाएगा, आपका नाम गुप्त रखा जाएगा, आपकी जानकारी किसी को नहीं दी जाएगी कि आपने बताया था।
कार्रवाई की बदौलत, आप लोगों की जागरूकता की बदौलत पकड़ा गया दो हज़ार किलो नशे का सामान। ये खाली दो हज़ार किलो नशे का सामान नहीं है। आप कल्पना करके देखिए कि जो दो हज़ार किलो नशे का सामान आप लोगों ने पकड़वा दिया, अगर वो आपने पकड़वाया नहीं होता तो हजारों लाखों बच्चों की जिंदगी बर्बाद हो रही होती, हजारों लाखों घर बर्बाद हो रहे होते। तो आपने खाली सामान नहीं पकड़वाया दो हज़ार किलो, आपने लाखों घर बचाए हैं, आपने लाखों नौजवानों की जिंदगियां बचाई हैं। ये दो हज़ार किलो नशे का सामान, जिसमें हेरोइन से लेके बाकी सारी चीजें हैं, हमारे पंजाब के लोगों की नशों में चला गया होता अगर आप लोगों ने उसको बचाया नहीं होता। सत्रह हजार लोग अरेस्ट कराए आप लोगों ने। ये सब वीडीसी का कमाल है, ये सब आप लोगों की जागरूकता का कमाल है। सत्रह हजार लोग पिछले एक साल में अरेस्ट कराए। अगर वो सत्रह हजार लोग आप लोगों ने अरेस्ट नहीं कराए होते तो वो सत्रह हजार लोग पंजाब के बारह हजार गांवों में और साढ़े तीन हजार शहरों के वार्डों में नशे का कारोबार कर रहे होते, पूरे पंजाब को बर्बाद कर रहे होते।
ਦੂਜੇ ਪਾਸੇ ਕਾਂਗਰਸ ਨੇ ਸਰਕਾਰ ਦੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਉੱਤੇ ਸਵਾਲ ਚੁੱਕੇ ਨੇ। ਉਹਨਾਂ ਸਰਕਾਰ ਦੀ ਮੁਹਿੰਮ ਨੂੰ ਬੇਅਸਰ ਦੱਸਿਆ ਅਤੇ ਕਿਹਾ, ਪੰਜਾਬ ਵਿੱਚ ਹਰ ਰੋਜ਼ ਨੌਜਵਾਨ ਚਿੱਟੇ ਦੀ ਭੇਟ ਚੜ੍ਹ ਰਹੇ ਨੇ। ਪੰਜਾਬ ਕਾਂਗਰਸ ਇੰਚਾਰਜ ਭੂਪੇਸ਼ ਬਘੇਲ ਨੇ ਮੁਹਿੰਮ ਨੂੰ ਦਿਖਾਵਾ ਦੱਸਿਆ ਅਤੇ ਕਿਹਾ, ਰੈਲੀ ਕਰਨ ਨਾਲ ਡਰੱਗ ਖਤਮ ਨਹੀਂ ਹੋਵੇਗਾ। ਕਾਂਗਰਸ ਨੇ ਕਿਹਾ, ਪੰਜਾਬ ਵਿੱਚੋਂ ਨਸ਼ੇ ਨੂੰ ਖਤਮ ਕਰਨਾ ਆਮ ਆਦਮੀ ਪਾਰਟੀ ਦੇ ਵੱਸ ਦੀ ਗੱਲ ਨਹੀਂ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਰੈਲੀ ਨੂੰ ਮਹਿਜ਼ ਪੈਸਿਆਂ ਦੀ ਬਰਬਾਦੀ ਦੱਸਿਆ।
पहली बात तो ये है कि ये केवल दिखावा है और रैली करने से कोई ड्रग समाप्त नहीं होगा। उसके लिए दूसरे प्रकार के अभियान की आवश्यकता है, रोकथाम की आवश्यकता है, जन जागरण की आवश्यकता है। ये काम तो सरकार नहीं कर रही है, केवल रैलियां कर रही है। तो अब ये स्पष्ट हो गया कि इनके बस की बात नहीं है।
पंजाब में दो।
ਪਿੱਛੇ ਤੁਹਾਨੂੰ ਪਤਾ ਹੋਵੇਗਾ, ਚੰਦ ਦਿਨ ਪਹਿਲਾਂ ਇੱਕ ਬੜੀ ਅਨਫੋਰਚੂਨੇਟ ਮੌਤ ਹੋਈ ਹੈ ਇੱਕ ਨੌਜਵਾਨ ਬੱਚਾ, ਇੱਕ ਪੁਲਿਸ ਆਫੀਸਰ ਦਾ, ਉਹਦੀ ਨਸ਼ਿਆਂ ਦੇ ਵਿੱਚ ਡੈਥ ਹੋਈ ਹੈ ਤੇ ਇੱਕ ਪੁਲਿਸ ਅਫਸਰ ਨੇ ਖੁਦ, ਜਿਹੜਾ ਏਐਸਆਈ ਰੈਂਕ ਦਾ, ਉਹਨੇ ਖੁਦ ਤਸਲੀਮ ਕੀਤਾ ਕਿ ਨਸ਼ਾ ਹਰ ਜਗ੍ਹਾ ਅਵੇਲੇਬਲ ਹੈ। ਜਿਹੜੀ ਅਸਲ ਕੋਸ਼ਿਸ਼ ਹੈ ਨਸ਼ਾ ਬੰਦ ਕਰਨ ਦੀ, ਉਹ ਨਹੀਂ ਹੋ ਰਹੀ, ਆਪਟਿਕਸ ਹੋ ਰਹੀਆਂ ਨੇ। ਇਹ ਜਿਹੜੀ ਪਾਰਟੀ ਆ, ਆਪਟਿਕਸ ਤੋਂ ਹੀ ਜਨਮੇ ਦਾ ਹੋਇਆ ਤੇ ਆਪਟਿਕਸ ਤੱਕ ਹੀ ਇਹਨਾਂ ਦਾ ਕੰਮ ਨਿਬੜ ਜਾਣਾ।
ਤਾਂ ਹੁਣ ਤਾਂ ਲੋਕਾਂ ਨੇ ਯੁੱਧ ਝਾੜੂ ਵਿਰੁੱਧ ਸ਼ੁਰੂ ਕੀਤਾ ਵੇ। ਕਿਹੜੇ ਇਹੜੇ ਕਿਹੜੇ ਕੁਰਾਹੇ ਪੈ ਗਏ ਹੈ? ਤੁਸੀਂ ਦੇਖਿਆ ਵੀ ਕੱਲ ਤਾਂ ਇੱਕ ਪੰਜਾਬ ਪੁਲਿਸ ਦੇ ਮੁਲਾਜ਼ਮ ਦੇ ਮੁੰਡੇ ਨੇ ਆਪਣੀ ਲਾਸ਼ ਨੂੰ ਚੁਰਾਹੇ 'ਚ ਰੱਖ ਕੇ ਯੁੱਧ ਨਸ਼ਾ ਵਿਰੋਧੀ ਪੋਲ ਖੋਲੀ ਸੀ। ਇਹ ਕਰੋੜਾਂ ਰੁਪਇਆ ਬਰਬਾਦ ਕੀਤਾ ਜਾ ਰਿਹਾ ਹੈ ਗਵਰਨਮੈਂਟ ਦਾ। ਆਲਰੇਡੀ ਪੰਜਾਬ ਕਰਜ਼ੇ 'ਚ ਹੈ। ਕਦੇ ਗਵਰਨਰ ਸਾਹਿਬ ਯਾਤਰਾ ਸ਼ੁਰੂ ਕਰ ਦਿੰਦੇ ਹੈ, ਕਦੇ ਮੁੱਖ ਮੰਤਰੀ ਸਾਹਿਬ ਇੱਕ ਰੈਲੀ ਸ਼ੁਰੂ ਕਰ ਦਿੰਦੇ ਹੈ। ਸੋ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਇਸ ਰੈਲੀ ਦੀ ਫੂਕ ਹੈ, ਉਹ ਦਿਨ ਬ ਦਿਨ ਨਿਕਲਦੀ ਹੈ। ਜੇ ਜੇ ਵਾਕਈ ਮੈਨੂੰ ਲੱਗਦਾ ਕਿ ਨਸ਼ਾ ਖਤਮ ਹੋ ਗਿਆ ਹੋਵੇ ਤਾਂ ਪਿੰਡਾਂ ਦੇ ਲੋਕ ਬਾਹਰ ਲੇਡੀਜ਼ ਆ ਕੇ ਕਹਿਣ ਕਿ ਬਈ ਜਿਉਂਦਾ ਰਹਿ ਮਾਨ ਸਾਹਿਬ, ਨਸ਼ਾ ਖਤਮ ਹੋ ਗਿਆ। ਲੇਕਿਨ ਨਸ਼ਾ ਤਾਂ ਤਿਉਂ ਦਾ ਤਿਉਂ ਆ, ਉਦੋਂ ਜ਼ਿਆਦਾ ਹੋ ਗਿਆ।
ਫਿਲਹਾਲ ਨਸ਼ੇ ਦੇ ਮੁੱਦੇ ਨੂੰ ਲੈ ਕੇ ਵਾਰ ਪਲਟਵਾਰ ਅਤੇ ਸਿਆਸਤ ਜਾਰੀ ਹੈ। ਜਿੱਥੇ ਆਪ ਦੀ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਨਾਂ ਦਾ ਆਪਰੇਸ਼ਨ ਦੋ ਚਲਾਇਆ ਜਾ ਰਿਹਾ ਹੈ, ਉੱਥੇ ਹੀ ਪੰਜਾਬ ਰਾਜਪਾਲ ਵੱਲੋਂ ਵੀ ਨਸ਼ਿਆਂ ਵਿਰੁੱਧ ਪੈਦਲ ਯਾਤਰਾ ਕੱਢੀ ਗਈ। ਹਾਲਾਂਕਿ ਸਰਕਾਰ ਵੱਲੋਂ ਨਸ਼ੇ ਨੂੰ ਠੱਲ ਪਾਉਣ ਦਾ ਦਾਅਵਾ ਤਾਂ ਕੀਤਾ ਜਾ ਰਿਹਾ ਹੈ, ਪਰ ਦੂਜੇ ਪਾਸੇ ਵਿਰੋਧੀ ਪਾਰਟੀਆਂ ਵੱਲੋਂ ਵੀ ਸਰਕਾਰ ਦੀ ਮੁਹਿੰਮ ਉੱਤੇ ਨਿਸ਼ਾਨੇ ਸੇਧੇ ਜਾ ਰਹੇ ਨੇ। ਲੋੜ ਹੈ ਕਿ ਸਰਕਾਰੀ ਪਾਰਟੀਆਂ ਵੱਲੋਂ ਇਸ ਮੁੱਦੇ ਉੱਤੇ ਰਾਜਨੀਤੀ ਕਰਨ ਦੀ ਬਜਾਏ ਪੰਜਾਬ ਦੀ ਜਵਾਨੀ ਨੂੰ ਨਸ਼ੇ ਵਿੱਚੋਂ ਕੱਢਣ ਲਈ ਮਿਲ ਕੇ ਕੰਮ ਕਰਨ। ਬਿਊਰੋ ਰਿਪੋਰਟ, Rozana Spokesman ਟੀਵੀ।
ਮੋਗਾ ਦੇ ਵਿੱਚ ਹੋਈ ਮਹਾਰੈਲੀ ਦੇ ਵਿੱਚ ਜਿੱਥੇ ਅੱਜ ਅਹਿਦ ਮੁੱਖ ਮੰਤਰੀ ਹੋਰਾਂ ਦੇ ਵੱਲੋਂ ਲਿਆ ਗਿਆ ਤੇ ਉੱਥੇ ਹੀ ਪੰਡਾਲ 'ਚ ਸ਼ਾਮਲ ਹਜ਼ਾਰਾਂ ਲੋਕਾਂ ਨੂੰ ਇਸ ਗੱਲ ਦਾ ਅਹਿਦ ਦਵਾਇਆ ਕਿ ਨਾ ਤਾਂ ਅਸੀਂ ਨਸ਼ਾ ਕਰਾਂਗੇ ਤੇ ਨਾ ਹੀ ਕਰਨ ਵਾਲੇ ਦੀ ਖੈਰ ਹੈ ਤੇ ਨਾ ਹੀ ਵੇਚਣ ਵਾਲੇ ਦੀ ਖੈਰ ਹੈ। ਹਰ ਇੱਕ ਨੂੰ ਉਹਨਾਂ ਕਮੇਟੀਆਂ ਦੇ ਹਵਾਲੇ ਕਰਾਂਗੇ ਔਰ ਪੁਲਿਸ ਨੂੰ ਉਸ ਦੀ ਜਾਣਕਾਰੀ ਦੇਵਾਂਗੇ ਤਾਂ ਜੋ ਕਿ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੇ ਹਾਸ਼ੀਏ ਤੇ ਪਹੁੰਚਾਇਆ ਜਾ ਸਕੇ। ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦਾ ਪੜਾਅ ਦੂਸਰਾ ਆਰੰਭਿਆ ਹੋਇਆ, ਪਰ ਵਿਰੋਧੀ ਲਗਾਤਾਰ ਟਕੋਰਾਂ ਕਰ ਰਹੇ ਨੇ, ਤੰਜ਼ ਕਰ ਰਹੇ ਨੇ ਕਿ ਉਹ ਅਫਸਰ ਜਿਹੜੇ ਆਪਣੇ ਧੀਆਂ ਪੁੱਤ ਦੀ ਜਾਨ ਨਹੀਂ ਬਚਾ ਸਕੇ ਤੇ ਉਹ ਕਹਿ ਰਹੇ ਹੈ ਕਿ ਨਸ਼ੇ ਤੇ ਕੰਟਰੋਲ ਕਰਨਾ ਬਹੁਤ ਔਖਾ ਹੈ। ਇਹਦੇ ਵਿੱਚ ਇੱਕ ਵੱਡਾ ਨਾਮ ਮੁਹੰਮਦ ਮੁਸਤਫਾ ਹੋਰਾਂ ਦਾ ਆਉਂਦਾ ਹੈ, ਜਿਨ੍ਹਾਂ ਨੇ ਦੱਸਿਆ ਕਿ ਮੇਰਾ ਪੁੱਤ ਵੀ ਉਸੇ ਅੱਗ ਨੇ ਆਪਣੀ ਲਪੇਟ 'ਚ ਲੈ ਲਿਆ ਜਿਹਨੇ ਪੰਜਾਬ ਦੀ ਜਵਾਨੀ ਨੂੰ ਪਿਛਲੇ ਕਈ ਸਮੇਂ ਤੋਂ ਆਪਣੀ ਲਪੇਟ 'ਚ ਲਿਆ ਹੈ। ਜਿੱਥੇ ਉਹਨਾਂ ਨੇ ਕਾਫੀ ਗੱਲਾਂ ਜਿਹੜੀਆਂ ਕੀਤੀਆਂ ਸੀਗੀਆਂ, ਤਾਂ ਉੱਥੇ ਹੀ ਇਸ ਗੰਭੀਰ ਸੰਕਟ ਨੂੰ ਭਾਂਪਦਿਆਂ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਦਾ ਦੂਸਰਾ ਪੜਾਅ ਜਿਹੜਾ ਹੈ ਉਹ ਆਰੰਭਿਆ ਹੋਇਆ ਹੈ, ਤਾਂ ਜੋ ਕਿ ਜਿਹੜੇ ਪੰਜ ਦਰਿਆਵਾਂ ਦੀ ਧਰਤੀ ਹੈ ਇਸ ਦੇ ਉੱਤੇ ਲੱਗਿਆ ਛੇਵੇਂ ਦਰਿਆ ਦਾ ਜਿਹੜਾ ਕਲੰਕ ਹੈ ਉਸ ਨੂੰ ਕਿਸੇ ਤਰੀਕੇ ਜਿਹੜਾ ਟਾਲਿਆ ਜਾ ਸਕੇ, ਤਾਂ ਜੋ ਕਿ ਜਿਹੜੀ ਇੱਥੋਂ ਦੀ ਸਰਜ਼ਮੀ ਸੋਨਾ ਉਗਦੀ ਸੀ, ਜਿੱਥੋਂ ਦੇ ਨੌਜਵਾਨ ਕੌਮਾਂਤਰੀ ਪੱਧਰ ਦੇ ਉੱਤੇ ਆਪਣੀ ਖੇਡ ਦੇ ਜ਼ੌਹਰ ਵਿਖਾਉਂਦੇ ਨਜ਼ਰ ਆਉਂਦੇ ਸੀ, ਅੱਜ ਉਹ ਇਸ ਚਿੱਟੇ ਦੀਆਂ ਪੁੜੀਆਂ ਨੇ, ਚਿੱਟੇ ਦੀਆਂ ਸਰਿੰਜਾਂ ਨੇ ਕੁੱਬੇ ਕਰ ਦਿੱਤੇ ਆ। ਔਰ ਪਿੰਡਾਂ ਦੀਆਂ ਕਮੇਟੀਆਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਕੀ ਇਹ ਵਾਕਿਆ ਹੀ ਇਸ ਦੇ ਉੱਤੇ ਰੋਕ ਲਾ ਸਕਣਗੀਆਂ? ਕੀ ਇਹ ਕਮੇਟੀਆਂ ਉਸ ਤਰੀਕੇ ਨਾਲ ਕੰਮ ਕਰ ਸਕਣਗੀਆਂ ਜਿਹੜੀ ਸਰਕਾਰ ਦੀ ਸੋਚ ਹੈ? ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਸਰਕਾਰਾਂ ਤੇ ਪਾਰਟੀਆਂ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਸਖਤ ਲੜਾਈ ਜਾਂ ਉਸ ਨੂੰ ਸਮਾਂਬੱਧ ਕੀਤਾ ਗਿਆ ਸੀਗਾ ਖਤਮ ਕਰਨ ਦੇ ਲਈ, ਪਰ ਉਸ ਤੋਂ ਬਾਅਦ ਗੱਲ ਉਸ ਦੇ ਲੱਕ ਤੋੜਨ ਦੀ ਆ ਗਈ, ਉਸ ਦੀ ਸਪਲਾਈ ਚੇਨ ਤੋੜਨ ਦੀ ਆ ਗਈ। ਕੀ ਵਾਕਿਆ ਹੀ ਇਸ ਤਰੀਕੇ ਦੇ ਨਾਲ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਹੋਰ ਲੋਕਾਂ ਨੂੰ ਜਿਹੜਾ ਘੁਣ ਵਾਂਗੂ ਚਿੰਬੜਿਆ ਇਹ ਨਸ਼ਾ ਹੈ, ਇਸ ਤੋਂ ਨਿਜਾਤ ਮਿਲ ਸਕਦੀ ਹੈ ਜਾਂ ਨਹੀਂ? ਇੱਕ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਹਾਡਾ ਸਵਾਗਤ ਹੈ ਜੀ, ਕਿੱਥੋਂ ਬੋਲਦੇ ਹੋ, ਕੌਣ ਗੱਲ ਕਰ ਰਹੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਸੁਨੀਲ ਬੋਲ ਰਿਹਾ ਜੀ ਬਠਿੰਡਾ ਤੋਂ।
ਜੀ?
ਮੈਂ ਸਰ ਇਹ ਕਹਿਣਾ ਚਾਹੂੰਗਾ, ਜਿਹੜਾ ਵੀ ਹੁਣ ਪੰਜਾਬ ਸਰਕਾਰ ਨੇ ਜਾਂ ਕਹਿ ਦਈਏ ਪੁਲਿਸ ਨੇ ਜੋ ਜੋ ਕੀਤਾ ਹੈਗਾ ਨਸ਼ੇ ਨੂੰ ਰੋਕਣ ਵਾਸਤੇ, ਉਹ ਕਾਫੀ ਹੱਦ ਤੱਕ ਉਹਦੇ ਰਿਜ਼ਲਟ ਜਿਹੜੇ ਨਤੀਜੇ ਹੈਗੇ ਸਾਰਥਕ ਸਾਬਤ ਹੋਏ ਆ, ਕਿਉਂਕਿ ਇਹ ਜਿਹੜਾ ਨਸ਼ਾ ਲਗਾਤਾਰ ਜੇਕਰ ਗੱਲ ਕਰੀ ਜਾਵੇ, ਕਿਉਂਕਿ ਕਾਫੀ ਸਮੇਂ ਤੋਂ ਲੋਕ ਨਸ਼ੇ ਨਾਲ ਜਿਹੜੇ ਪੀੜਤ ਹੈਗੇ ਆ, ਤਾਂ ਹੁਣ ਉਹ ਪਹਿਲਾਂ ਵਾਲਾ ਹਿਸਾਬ ਨਹੀਂ ਰਿਹਾ। ਜਿਵੇਂ ਆਪਾਂ ਕਹਿ ਕਹਿ ਦਿੰਦੇ ਸੀ ਵੀ ਆਮ ਨਸ਼ਾ ਮਿਲ ਜਾਂਦਾ, ਕਾਫੀ ਹੱਦ ਤੱਕ ਕੰਟਰੋਲ ਹੋਇਆ, ਸਖਤਾਈ ਹੋਈ ਹੈ, ਪੁਲਿਸ ਨੇ ਰੇਡਾਂ ਕੀਤੀਆਂ। ਪਰ ਇਹਦੇ 'ਚ ਇਹ ਹੈ ਕਿ ਜਿਹੜੇ ਲੋਕ ਕਰਦੇ ਨੇ ਉਹਨਾਂ ਦਾ ਨਸ਼ਾ ਛਡਵਾਉਣਾ ਬਹੁਤ ਜ਼ਰੂਰੀ। ਜਿਹੜੇ ਚੋਰੀ ਛੁਪੇ ਕਰ ਰਹੇ ਆ ਜਾਂ ਪੁਲਿਸ ਦੀ ਨਿਗਾਹ ਤੋਂ ਕਹਿ ਸਕਦੇ ਕਈ ਵਾਰੀ ਬਚ ਕੇ ਭੱਜ ਜਾਂਦੇ ਆ, ਜਾਂ ਕਈਆਂ ਦੇ ਪਰਿਵਾਰ ਨਹੀਂ ਅੱਗੇ ਆਉਂਦੇ ਵੀ ਸਾਡਾ ਮੁੰਡਾ ਨਸ਼ਾ ਕਰਦਾ, ਜਾਂ ਲੁਕ ਛੁਪ ਕੇ ਕੋਈ ਲੋਕ ਕਰਦੇ ਆ, ਉਹਨਾਂ ਨੂੰ ਵਾਪਸ ਲੈ ਕੇ ਆਉਣਾ ਇਹ ਬਹੁਤ ਮੁਸ਼ਕਲ ਹੈਗਾ, ਕਿਉਂਕਿ ਹਰ ਬੰਦੇ ਤੱਕ ਪਹੁੰਚ ਨਹੀਂ ਕਰ ਸਕਦੇ। ਇਹ ਸਭ ਤੋਂ ਵੱਡੀ ਜ਼ਿੰਮੇਵਾਰੀ ਪਰਿਵਾਰਾਂ ਦੀ ਬਣਦੀ ਹੈ। ਜਾਂ ਹੁਣ ਜਿਵੇਂ ਅੱਜ ਮੋਗਾ 'ਚ ਰੈਲੀ ਕੀਤੀ ਗਈ ਹੈ ਵੱਡੀ, ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ, ਪਿੰਡਾਂ ਦੇ ਲੋਕ ਆਪਸ 'ਚ ਮਸ਼ਵਰਾ ਕਰਨਗੇ, ਗੱਲਬਾਤ ਕਰਨਗੇ, ਪਤਾ ਲੱਗੂ ਫਲਾਣੀ ਥਾਂ ਤੋਂ ਵਿਕਦਾ, ਤਾਂ ਮੈਨੂੰ ਲੱਗਦਾ ਕਾਫੀ ਹੱਦ ਤੱਕ ਕੰਟਰੋਲ ਹੋ ਸਕਦਾ ਤੇ ਕਾਫੀ ਚੰਗਾ ਕੰਮ ਹੋ ਵੀ ਰਿਹਾ, ਕਿਉਂਕਿ ਹਰ ਚੀਜ਼ ਨੂੰ ਬਿਲਕੁਲ ਮਿਟਾਇਆ ਤਾਂ ਨਹੀਂ ਜਾ ਸਕਦਾ, ਘੱਟ ਕੀਤਾ ਜਾ ਸਕਦਾ ਤੇ ਘੱਟ ਹੁੰਦੀ ਹੋਈ ਸਾਨੂੰ ਨਜ਼ਰ ਆ ਰਹੀ ਹੈ ਵੀ ਨਸ਼ਾ ਜਿਹੜਾ ਹੈਗਾ ਕਿਤੇ ਨਾ ਕਿਤੇ ਘਟਦਾ ਆ ਰਿਹਾ। ਜਿਹੜੀ ਇਹਦੀ ਚੇਨ ਸੀਗੀ, ਸਪਲਾਈ ਚੇਨ, ਉਹ ਵੀ ਨਾ ਕਿਤੇ ਕਿਤੇ ਨਾ ਕਿਤੇ ਟੁੱਟਦੀ ਆ ਰਹੀ, ਕਿਉਂਕਿ ਫੜੇ ਜਾਂਦੇ ਆ ਬੰਦੇ। ਬਠਿੰਡਾ ਵਿੱਚ ਵੀ ਜਿਹੜਾ ਪਿਛਲੇ ਸਮੇਂ ਚਾਲੀ ਕਿਲੋ ਹੈਰੋਇਨ ਫੜੀ ਗਈ ਸੀਗੀ। ਤਾਂ ਇਸ ਤਰੀਕੇ ਨਾਲ ਕਹਿ ਸਕਦਾ ਕਿ ਜੋ ਕਰ ਰਹੀ ਹੈ ਪੁਲਿਸ, ਤਾਂ ਹਜੇ ਕੰਮ ਔਖਾ ਬਹੁਤ ਹੈ। ਇਹ ਨਹੀਂ ਕਹਿ ਸਕਦੇ ਕਿ ਹੁਣੀ ਕੰਪਲੀਟ ਹੋ ਜਾਊਗਾ ਜਾਂ ਚਾਰ ਪੰਜ ਸਾਲ 'ਚ ਹੀ ਖਤਮ ਕਰ ਦਿੱਤਾ।
ਜੀ
ਕਾਫੀ ਪੁਰਾਣਾ ਇਹ ਮਸਲਾ ਹੈਗਾ, ਪਰ ਹੁਣ ਜਿੰਨਾ ਕੁ ਕੰਟਰੋਲ ਪੁਲਿਸ ਨੇ, ਸਰਕਾਰ ਨੇ ਕੀਤਾ, ਅਸੀਂ ਉਹ ਤੋਂ ਸੰਤੁਸ਼ਟ ਹਾਂ। ਤਾਂ ਉਮੀਦ ਇਹੀ ਕਰਦੇ ਹਾਂ ਵੀ ਲੋਕ ਵੀ ਜਾਗਰੂਕ ਹੋਣਗੇ ਤਾਂ ਪੁਲਿਸ ਨੂੰ ਇਨਫੋਰਮੇਸ਼ਨ ਦੇਣਗੇ ਤੇ ਕਾਫੀ ਹੱਦ ਤੱਕ ਸਾਨੂੰ ਸੰਤੁਸ਼ਟੀ ਹੈ।
ਜੀ, ਤੁਹਾਡਾ ਕਹਿਣ ਤੋਂ ਭਾਵ ਇਹ ਹੈ ਵੀ ਲੋਕਾਂ ਨੂੰ, ਮਾਪਿਆਂ ਨੂੰ, ਸਕੇ ਸੰਬੰਧੀਆਂ ਨੂੰ ਜਿਹੜਾ ਹੈ ਉਹ ਸਹਿਯੋਗ ਦੇਣ ਦੀ ਜ਼ਰੂਰਤ ਹੈ। ਜੀ ਸ਼ੁਕਰੀਆ, ਸਮਾਂ ਕੱਢਿਆ, ਗੱਲਬਾਤ ਕੀਤੀ, ਮਿਹਰਬਾਨੀ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ, ਸਵਾਗਤ ਹੈ ਜੀ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਹੈਲੋ,
ਹੈਲੋ,
ਹਾਂਜੀ ਧਾਰੀਵਾਲ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੈਲੋ
ਹਾਂਜੀ, ਮੇਰੀ ਆਵਾਜ਼ ਆ ਰਹੀ ਹੈ ਜੀ? ਸਤਿ ਸ਼੍ਰੀ ਅਕਾਲ ਜੀ।
ਧਾਰੀਵਾਲ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰੀ ਆਵਾਜ਼ ਨਹੀਂ ਆ ਰਹੀ?
ਨਹੀਂ ਜੀ ਵੀਰ ਜੀ, ਆਵਾਜ਼ ਨਹੀਂ ਆ ਰਹੀ ਜੀ। ਹੈਲੋ
ਜੀ ਤੁਸੀਂ ਫੋਨ ਤੇ ਹੀ ਗੱਲ ਕਰੋ, ਟੀਵੀ ਤੇ ਸੁਣਨ ਦੀ ਕੋਸ਼ਿਸ਼ ਨਾ ਕਰਿਓ।
ਧਾਰੀਵਾਲ ਜੀ,
ਜੀ
ਇਹ ਵੀਰ ਜੀ ਜਿਹੜਾ ਨਸ਼ਿਆਂ ਦਾ ਮਸਲਾ ਨਾ,
ਜੀ
ਇਹ ਵੀਰ ਜੀ ਇਸ ਤਰ੍ਹਾਂ ਰੈਲੀਆਂ ਕਰਨ ਨਾਲ ਹੱਲ ਨਹੀਂ ਜੀ ਹੋਣਾ।
ਜੀ,
ਹੈਲੋ।
ਮੁਆਫੀ ਹੈ ਜੀ, ਸ਼ਾਇਦ ਤੁਹਾਨੂੰ ਮੇਰੀ ਆਵਾਜ਼ ਨਹੀਂ ਆ ਰਹੀ ਹੈ। ਮੈਂ ਆਪਣੀ ਟੀਮ ਨੂੰ ਗੁਜ਼ਾਰਿਸ਼ ਕਰੂੰਗਾ ਕਿ ਕਾਈਂਡਲੀ ਚੈੱਕ ਕਰ ਲਿਆ ਜਾਵੇ, ਕਿਉਂਕਿ ਕਾਲਰਸ ਦੀ ਕਾਲ ਬੜੀ ਇੰਪੋਰਟੈਂਟ ਹੈ। ਸਾਨੂੰ ਹਰ ਇੱਕ ਰਾਏ ਜਿਹੜੀ ਆ ਉਹ ਬੜੀ ਸਿਰ ਮੱਥੇ ਕਬੂਲ ਹੈ। ਅਗਲੇ ਕਾਲਰ ਜੁੜ ਰਿਹਾ, ਸਵਾਗਤ ਹੈ ਜੀ।
ਹੈਲੋ,
ਸਵਾਗਤ ਹੈ ਜੀ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ?
ਮੈਂ ਮਾਨਸਾ ਤੋਂ ਬੋਲਦਾ ਜੀ, ਹਰਪ੍ਰੀਤ ਮਿਸਤਰੀ। ਮੈਂ ਇਹ ਬੇਨਤੀ ਕਰਦਾ ਸੀ, ਜਿਹੜੀ ਪੰਜਾਬ ਸਰਕਾਰ ਨੇ ਨਸ਼ਾ ਵਿਰੁੱਧ ਇਹ ਰੈਲੀ ਕਰੀ ਹੈ ਜੀ, ਬਹੁਤ ਚੰਗੀ ਹੈ, ਪਰ ਜਿਹੜੀ ਨਸ਼ਾ ਦੀ ਠੱਲ ਪਈ ਹੈ ਜੀ, ਬਹੁਤ ਪਹਿਲਾਂ ਨਾਲੋਂ ਪੂਰੀ ਤਰ੍ਹਾਂ ਵੀ ਠੱਲ ਪਈ ਹੈ ਨਸ਼ਿਆਂ ਦੀ। ਜਿਹੜੀ ਮੰਨ ਕੇ ਚੱਲੋ ਜੀ ਅੱਜ ਵਿਰੋਧੀ ਆਮ ਆਦਮੀ ਪਾਰਟੀ ਨੂੰ ਬੀਜੇਪੀ ਦੀਆਂ ਸਰਕਾਰਾਂ ਕਹਿ ਰਹੀਆਂ ਨੇ। ਮੇਰੇ ਤਾਈ ਦੀ ਕੁੜੀ ਇੱਕ ਭੀਮੇ ਹਰਿਆਣੇ ਦੇ ਵਿੱਚ ਵਿਆਹੀ ਸੀਗੀ, ਉਹਦਾ ਸਾਰਾ ਪਰਿਵਾਰ ਚਿੱਟੇ ਦੇ ਨਸ਼ੇ ਨਾਲ ਤਬਾਹ ਹੋ ਗਿਆ ਜੀ। ਤੇ ਪਰ ਅੱਜ ਜਿਹੜਾ ਪੰਜਾਬ ਆ ਸਾਡਾ, ਮੰਨ ਕੇ ਚੱਲੋ ਵੀ ਪਹਿਲਾਂ ਨਾਲੋਂ ਬਹੁਤ ਹੀ ਠੱਲ ਪਈ ਹੈ। ਤੇ ਪੰਜਾਬ ਜਿੱਥੇ ਵੀ ਐਂ ਲੱਗਦਾ ਜੀ ਤੇ ਹਰੇਕ, ਪਰ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜੇ ਪੰਜਾਬ ਸਰਕਾਰ ਦਾ ਆਪਾਂ ਹਰੇਕ ਪਰਿਵਾਰ ਇਹਨਾਂ ਦਾ ਸਾਥ ਦੇਵੇ, ਆਪਦੇ ਬੱਚੇ ਦੀ ਨਿਗਰਾਨੀ ਆਪ ਕਰਨ ਲੱਗ ਜੇ। ਤੇ ਪਰ ਅੱਜ ਕੋਨੇ ਕੋਨੇ ਦੇ ਵਿੱਚ ਭਗਵੰਤ ਮਾਨ ਜੀ ਦਾ ਮੈਂ ਤਹਿ ਦਿਲੋਂ ਸਵਾਗਤ ਕਰਦਾ ਹਾਂ। ਤੇ ਪਰ ਜਿਹੜੀ ਆਪਣੀ ਬੀਜੇਪੀ ਸਰਕਾਰ ਆ ਉਹਨੂੰ ਲਾਂਭਾ ਵੀ ਦਿੰਦਾ। ਹਰਿਆਣੇ ਦੇ ਵਿੱਚ ਮੇਰੇ ਤਾਈ ਜੀ ਦੀ ਕੁੜੀ ਵਿਆਹੀ ਸੀ, ਦੋਨੇ ਉਹਦੇ ਬੇਟੇ ਜੀ ਤੇ ਮੇਰੇ ਤਾਈ ਦਾ ਜਮਾਈ ਤੇ ਮੇਰੀ ਤਾਈ ਜੀ ਦੀ ਲੜਕੀ, ਇਹ ਤਬਾਹ ਹੋ ਗਏ ਚਿੱਟੇ ਨਸ਼ੇ ਦੇ ਦੇ ਕਾਰਨ। ਤੇ ਇੱਕ ਜਿਹੜੀ ਉਹਨਾਂ ਦੀ ਨੂੰਹ ਬੱਚੀ ਹੈ ਜੀ, ਉਹ ਉਹਦੇ ਇੱਕ ਛੇ ਦਸ ਸਾਲ ਦਾ ਬੇਟਾ ਜੀ, ਛੇ ਸਾਲ ਦੀ ਲੜਕੀ ਹੈ, ਤੇ ਉਹ ਆਪਣੇ ਪੰਜਾਬ ਦੇ ਵਿੱਚ ਪੱਖੋਂ ਪਿੰਡ ਦੇ ਵਿੱਚ ਵਿਆਹੀ ਸੀ। ਅੱਜ ਤੱਕ ਤੁਸੀਂ ਐ ਮੰਨ ਕੇ ਚੱਲੋ ਜੀ, ਆਪਣੇ ਨਾਲੋਂ ਹਰਿਆਣੇ ਦੇ ਵਿੱਚ ਨਸ਼ਾ ਬਹੁਤ ਵੱਧ ਹੈ, ਪਰ ਪੰਜਾਬ ਦੇ ਵਿੱਚ ਬਹੁਤ ਠੱਲ ਪਈ ਹੈ। ਮੈਂ ਭਗਵੰਤ ਮਾਨ ਜੀ ਦਾ ਤੁਹਾਡੇ ਚੈਨਲ ਜ਼ਰੀਏ ਤਹਿ ਦਿਲੋਂ ਸਤਿਕਾਰ ਕਰਦਾ।
ਸ਼ੁਕਰੀਆ ਜੀ, ਤੁਸੀਂ ਸਮਾਂ ਕੱਢਿਆ, ਆਪਣੀ ਜਿਹੜੀ ਰਾਏ ਸਾਂਝੀ ਕੀਤੀ। ਅਗਲੇ ਕਾਲਰ ਵੱਲ ਵਧਾਂਗੇ। ਤੁਹਾਡਾ ਸਵਾਗਤ ਹੈ ਜੀ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ?
ਹੈਲੋ
ਹੈਲੋ,
ਹੈਲੋ
ਹਾਂਜੀ, ਮੈਂ ਗੱਲ ਕਰ ਰਿਹਾ ਜੀ, ਜੇ ਮੇਰੀ ਆਵਾਜ਼ ਤੁਹਾਨੂੰ ਆ ਰਹੀ ਹੈ ਤੁਹਾਡਾ ਸਵਾਗਤ ਹੈ ਜੀ, ਤੁਸੀਂ ਗੱਲ ਰੱਖ।
ਵਾਲੀਆ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਜਿਹੜਾ ਤੁਹਾਡਾ ਪ੍ਰੋਗਰਾਮ ਚੱਲ ਰਿਹਾ ਨਾ ਨਸ਼ਿਆਂ ਦਾ, ਇਹ ਇਸ ਤਰ੍ਹਾਂ ਨਹੀਂ ਇਹ ਹੱਲ ਹੋਣਾ ਹੈਗਾ ਵੀ ਰੈਲੀਆਂ ਕਰ ਦਿੱਤੀਆਂ ਜਾਂ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟ ਦਿੱਤਾ।
ਜੀ ਜੀ
ਵੀਰ ਜੀ, ਜਿਹੜੇ ਨਸ਼ੇ ਦੇ ਉੱਤੇ ਲੱਗ ਚੁੱਕੇ ਨੇ ਉਹਨਾਂ ਦਾ ਇਲਾਜ ਕਰੋ ਤੇ ਨਵੀਂ ਪੀੜ੍ਹੀ ਦਾ ਇਲਾਜ ਇੱਕੋ ਹੀ ਹੱਲ ਆ।
ਜੀ
ਸਕੂਲਾਂ ਦੇ ਵਿੱਚ ਡੋਪ ਟੈਸਟ, ਸਕੂਲਾਂ ਕਾਲਜਾਂ ਦੇ ਵਿੱਚ ਆਏ ਸਾਲ ਡੋਪ ਟੈਸਟ ਹੋ ਜਾਵੇ। ਇਹ ਬੱਚਿਆਂ ਦੇ ਉੱਤੇ, ਜਿਹੜੇ ਛੋਟੇ ਬੱਚੇ ਨੇ, ਇਹਨਾਂ ਨੂੰ ਨਸ਼ਾ ਕਿੱਥੋਂ ਮਿਲਦਾ, ਕੌਣ ਦੇ ਕੇ ਜਾਂਦਾ, ਤੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ।
ਜੀ
ਹੈਲੋ,
ਜੀ ਜੀ
ਹਾਂਜੀ ਵੀਰ ਜੀ, ਉਹਨਾਂ ਦੇ ਉੱਤੇ ਹੱਲ ਕੀਤਾ ਜਾਵੇ। ਉਹ ਬੱਚੇ, ਉਹਨਾਂ ਬੱਚਿਆਂ ਦਾ ਡੋਪ ਟੈਸਟ ਹੋਵੇ ਸਾਲ 'ਚ ਕਾਲਜਾਂ ਤੇ ਸਕੂਲਾਂ ਦੇ ਵਿੱਚ। ਜਦੋਂ ਇਹ ਕੰਮ ਹੋਏਗਾ, ਬੱਚਿਆਂ ਨੂੰ ਪੁੱਛਿਆ ਜਾਵੇ ਕੌਣ ਦਿੰਦਾ ਕੋਈ ਵੀ ਮਾਂ।
ਜੀ। ਜੇਕਰ ਡੋਪ ਟੈਸਟ ਦੇ ਵਿੱਚ ਰਿਪੋਰਟ ਆ ਜਾਂਦੀ ਹੈ, ਪਤਾ ਵੀ ਲੱਗ ਜਾਂਦਾ। ਗੱਲ ਤਾਂ ਇਹ ਹੈ ਕਿ ਉਹਨੂੰ ਸਪਲਾਈ ਖਤਮ ਕਰਨ ਦੀ ਜ਼ਰੂਰਤ ਹੈ, ਜਿਹੜੀ ਅਵੇਲੇਬਿਲਟੀ ਹੈ ਜਦੋਂ ਉਹ।
ਵੀਰ ਜੀ ਸਪਲਾਈ, ਵੀਰ ਜੀ ਸਪਲਾਈ ਤਾਂ ਹੀ ਬੱਚਾ ਦੱਸੇਗਾ ਵੀ ਸਾਨੂੰ ਦਿੰਦਾ ਕੌਣ ਆ।
ਜੀ।
ਤੇ ਜਦੋਂ ਫਰਜ਼ ਕਰੋ ਕਿ ਮੇਰਾ ਹੀ ਬੱਚਾ, ਜਦੋਂ ਮੈਨੂੰ ਲਾਜ਼ਮੀ ਹੋ ਜਾਏਗਾ ਮੈਂ ਆਪਣੇ ਬੱਚੇ ਨੂੰ ਨਸ਼ੇ ਤੋਂ ਹਟਾਉਣਾ, ਤਾਂ ਮੈਂ ਡੋਪ ਟੈਸਟ ਖੁਦ ਕਰਾਵਾਂਗਾ ਜਾ ਕੇ।
ਪਰ ਜਦੋਂ ਤੱਕ ਟੈਸਟ, ਚਲੋ ਤੁਸੀਂ ਤੁਹਾਡੀ ਭਾਵਨਾ ਹੈ ਉਹ ਸਿਰ ਮੱਥੇ ਹੈ, ਪਰ ਗੱਲ ਇਹ ਹੈ ਕਿ ਜਦੋਂ ਤੱਕ ਉਹ ਟੈਸਟ ਦੇ ਵਿੱਚ ਆਏਗਾ ਉਦੋਂ ਤੱਕ ਤਾਂ ਉਹਦੇ ਉੱਤੇ ਲੱਗ ਚੁੱਕਿਆ ਹੋਏਗਾ ਨਾ।
ਇਹਦਾ ਹੱਲ ਇੱਕੋ ਹੀ ਜੇ।
ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਪਹਿਲਾਂ ਜਿਹੜੇ ਤੁਹਾਡੇ ਨੇੜੇ ਤੇੜੇ ਕੋਈ ਵੇਚਣ ਵਾਲੇ ਆ, ਕੋਈ ਤਸਕਰੀ ਵਾਲੇ ਆ, ਕੋਈ ਜਾਂ ਸੇਵਨ ਵਾਲੇ ਆ, ਜੇਕਰ ਪਤਾ ਲੱਗਦਾ ਤਾਂ ਉਹਦਾ ਸਹਿਯੋਗ ਜਿਹੜਾ ਮੈਨੂੰ ਲੱਗਦਾ ਕਰਨਾ ਚਾਹੀਦਾ। ਤੁਹਾਨੂੰ ਪੁਲਿਸ ਦਾ ਬਾਰ ਵੱਢ ਕੇ ਖਾ ਲੈਣਾ ਚਾਹੀਦਾ, ਤੁਹਾਨੂੰ ਗੇੜੇ ਮਾਰ ਮਾਰ ਉਹਨਾਂ ਦਾ ਦਰ ਨੀਵਾਂ ਕਰ ਦੇਣਾ ਚਾਹੀਦਾ। ਜੇਕਰ ਉਹ ਨਹੀਂ ਸੁਣਦੇ ਸਰਕਾਰ ਨਾਲ, ਸਰਕਾਰ ਨਹੀਂ ਸੁਣਦੀ ਤਾਂ ਸ਼ਰੇਆਮ ਲੋਕਾਂ ਦੇ ਵਿੱਚ ਜਾ ਕੇ ਜਾਂ ਮੀਡੀਆ ਦੇ ਵਿੱਚ ਆ ਕੇ ਆਪਣੀ ਗੱਲ ਜਿਹੜੀ ਹੈ ਰੱਖ ਲੈਣੀ ਚਾਹੀਦੀ ਹੈ। ਸ਼ੁਕਰੀਆ ਤੁਹਾਡਾ, ਧੰਨਵਾਦ। ਅਗਲੇ ਕਾਲਰ ਦਾ ਰੁਖ ਕਰਾਂਗੇ। ਸਵਾਗਤ ਹੈ ਜੀ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਹੈਲੋ,
ਹੈਲੋ।
ਮੇਰੀ ਆਵਾਜ਼ ਆ ਰਹੀ ਹੈ ਜੀ?
ਹਾਂਜੀ ਹਾਂਜੀ ਸਰ।
ਹਾਂਜੀ, ਸਵਾਗਤ ਹੈ ਜੀ, ਕੌਣ ਗੱਲ ਕਰਦੇ ਹੋ
ਮੈਂ ਗੁਰਪ੍ਰਸਾਦ ਸਿੰਘ ਗੱਲ ਕਰ ਰਿਹਾ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ?
ਆਈ ਆ। ਹਾਂ।
ਗੁਰਪ੍ਰਤਾਪ ਜੀ, ਤੁਸੀਂ ਬੋਲ ਸਕਦੇ ਹੋ, ਤੁਸੀਂ ਲਾਈਵ ਹੋ ਇਸ ਵੇਲੇ ਟੀਵੀ ਤੇ, ਲੋਕ ਤੁਹਾਨੂੰ ਸੁਣ ਰਹੇ ਹੈ ਜੀ।
ਉਹ ਕਰਦੇ ਆ।
ਲੱਗਦਾ ਨਹੀਂ ਉਹਨਾਂ ਸ਼ਾਇਦ ਬੋਲਣਾ ਨਹੀਂ ਚਾਹ ਰਹੇ, ਪਰ ਮੇਰੀ ਗੁਜ਼ਾਰਿਸ਼ ਹੈ ਕਿ ਜਦੋਂ ਵੀ ਤੁਸੀਂ ਫੋਨ ਕਰਦੇ ਹੋ, ਜੇ ਤੁਸੀਂ ਕੁਝ ਕਹਿਣਾ ਹੈ, ਕੋਈ ਰਾਏ ਰੱਖਣੀ ਚਾਹੁੰਦੇ ਹੋ ਜਾਂ ਤੁਹਾਡਾ ਕੋਈ ਮਸ਼ਵਰਾ ਹੈ ਤੇ ਤੁਹਾਡੀ ਕੋਈ ਓਪੀਨੀਅਨ ਹੈ, ਤੁਸੀਂ ਤਾਂ ਹੀ ਕਾਲ ਕਰਿਆ ਕਰੋ, ਐਦਾਂ ਸਮਾਂ ਜ਼ਾਇਆ ਨਾ ਕਰਿਆ ਕਰੀਏ ਕਿਉਂਕਿ ਬਹੁਤ ਸਾਰੇ ਕਾਲਰ ਹੁੰਦੇ ਆ। ਸਵਾਗਤ ਹੈ ਜੀ, ਅਗਲੇ ਕਾਲਰ ਸਾਡੇ ਨਾਲ ਜੁੜ ਚੁੱਕੇ ਆ। ਕਿੱਥੋਂ ਬੋਲਦੇ ਹੋ, ਕੌਣ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਚਨ ਸਿੰਘ ਬੋਲਦਾ ਜੀ ਲੁਧਿਆਣੇ ਤੋਂ।
ਜੀ ਬਚਨ ਸਿੰਘ ਜੀ।
ਗੱਲ ਇਹ ਹੈ ਜੀ, ਜੇ ਤਾਂ ਨਸ਼ੇ ਨੂੰ ਖਤਮ ਕਰਨਾ ਹੈ ਜੀ, ਪਹਿਲਾਂ ਤਾਂ ਰਿਸਪੌਂਸਿਬਿਲਟੀ ਜਿਹੜੀ ਹੈ ਪੁਲਿਸ ਮੁਲਾਜ਼ਮਾਂ ਦੀ ਤੈਅ ਹੋਣੀ ਚਾਹੀਦੀ ਹੈ ਤੇ ਪੁਲਿਸ ਮੁਲਾਜ਼ਮਾਂ ਦੀ ਗਿਣਤੀ ਵਧਾਉਣੀ ਚਾਹੀਦੀ ਹੈ।
ਜੀ।
ਦੂਜੇ ਪਾਸੇ ਸਕੂਲਾਂ 'ਚ ਅਵੇਅਰਨੈਸ ਕੈਂਪ ਲਾਉਣੇ ਚਾਹੀਦੇ ਆ। ਪਹਿਲਾਂ ਜਿੰਨੇ ਮੰਤਰੀ ਸੰਤਰੀ, ਜਿੰਨੇ ਐਮ ਐਲ ਏ ਨੇ, ਇਹਨਾਂ ਦੇ ਸਾਰਿਆਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨ ਲਾਓ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਵੀ ਗਰਾਊਂਡ ਦੇ ਵਾਸਤੇ ਕਿੰਨੀ ਜ਼ਰੂਰੀ ਨੇ, ਖੇਡਾਂ ਕਿੰਨੀਆਂ ਜ਼ਰੂਰੀ ਨੇ। ਪ੍ਰਾਈਵੇਟ ਸਕੂਲਾਂ ਦੇ ਵਿੱਚ ਇਹਨਾਂ ਦੇ ਬੱਚੇ ਪੜ੍ਹਦੇ ਨੇ, ਦੂਜਿਆਂ ਵਾਸਤੇ ਕੋਈ ਸੁਵਿਧਾ ਨਹੀਂ ਹੁੰਦੀ। ਠੀਕ ਹੈ ਜੀ, ਜੇ ਖੇਡਾਂ ਨਾਲ ਆਪਾਂ ਬੱਚਿਆਂ ਨੂੰ ਜੋੜਾਂਗੇ ਤਾਂ ਹੀ ਨਸ਼ੇ ਤੋਂ ਦੂਰ ਰਹਿਣਗੇ।
ਜੀ।
ਮੰਤਰੀ ਸੰਤਰੀ ਤਾਂ ਕਹਿ ਕੇ ਚੱਲ ਜਾਂਦੇ ਨੇ, ਗਰਾਊਂਡ ਹੁੰਦਾ ਨਹੀਂ ਕੋਈ ਵੀ।
ਜੀ।
ਜੇ ਗਰਾਊਂਡ ਹੋਊਗਾ, ਬੱਚਿਆਂ ਨੂੰ ਆਪਾਂ ਗਰਾਊਂਡ 'ਚ ਲਾਵਾਂਗੇ ਤਾਂ ਹੀ ਉਹ ਨਸ਼ਿਆਂ ਦੀ ਲਤ ਤੋਂ ਦੂਰ ਹੋਣਗੇ। ਅਵੇਅਰਨੈਸ ਕੈਂਪ ਲੱਗਣਗੇ ਤਾਂ ਹੀ ਉਹ ਦੂਰ ਹੋਣਗੇ। ਪੁਲਿਸ ਦੀ ਜਿਹੜੀ ਚੈਕਿੰਗ ਵਧੂਗੀ ਤਾਂ ਦੂਰ ਹੋਣਗੇ। ਹੁਣ ਥਾਣੇ 'ਚ ਪੁਲਿਸ ਮੁਲਾਜ਼ਮ ਤਾਂ ਵਿਚਾਰੇ ਦਸ ਬਾਰਾਂ ਹੁੰਦੇ ਨੇ ਤੇ ਡਿਊਟੀਆਂ ਜ਼ਿਆਦਾ ਹੁੰਦੀਆਂ ਨੇ। ਪਹਿਲਾਂ ਵੀਆਈਪੀ ਡਿਊਟੀਆਂ ਨਹੀਂ ਮੁੱਕਦੀਆਂ ਉਹਨਾਂ ਦੀਆਂ, ਨਫਰੀ ਸਰਕਾਰ ਕੋਲ ਹੈ ਨਹੀਂ।
ਬਚਨ ਸਿੰਘ ਜੀ, ਮੈਂ ਤੁਹਾਡੀ ਭਾਵਨਾ ਤੇ ਤੁਹਾਡੇ ਦਰਦ ਨੂੰ ਮਹਿਸੂਸ ਕਰਦਾ ਇਹ ਜਾਣਨਾ ਚਾਹੁੰਦਾ, ਮੈਨੂੰ ਲੱਗਦਾ ਕਿ ਤੁਸੀਂ ਵੀ ਪੁਲਿਸ ਡਿਪਾਰਟਮੈਂਟ 'ਚ ਕੰਮ ਕਰਦੇ ਹੋ।
ਨਹੀਂ, ਮੈਂ ਪੁਲਿਸ ਡਿਪਾਰਟਮੈਂਟ ਤਾਂ ਨਹੀਂ ਕੰਮ ਕਰਦਾ, ਪਰ ਗੱਲ ਹੈ ਜੀ ਆਮ ਸੱਚਾਈ ਇਹੀ ਹੈ। ਹੁਣ ਅਸੀਂ ਕਈ ਵਾਰੀ ਦੇਖੀਦਾ, ਕਦੇ ਚੌਂਕੀ ਕੋਲ 'ਚ ਹੀ ਲੰਘੀਦਾ, ਮੁਲਾਜ਼ਮ ਦੋ ਮੁਲਾਜ਼ਮ ਹੁੰਦੇ ਨੇ, ਜੇ ਉਹਨਾਂ ਨੇ ਕਿਤੇ ਜਾਣਾ ਤਾਂ ਗੁਆਂਢੀਆਂ ਨੂੰ ਕਹਿ ਕੇ ਜਾਂਦੇ ਨੇ ਵੀ ਜਰਾ ਥਾਣੇ ਦਾ ਧਿਆਨ ਰੱਖਿਓ, ਚੌਂਕੀ ਦਾ।
ਜੀ ਜੀ
ਇਹੋ ਜਿਹੇ ਤਾਂ ਪਿੰਡਾਂ 'ਚ ਹਾਲਾਤ ਹੋਏ ਪਏ ਨੇ ਜੀ, ਨਸ਼ਾ ਕਿੱਥੋਂ ਦੂਰ ਹੋਊਗਾ?
ਠੀਕ ਹੈ
ਇਹ ਤਾਂ ਸਰਕਾਰਾਂ ਕਹਿੰਦੀਆਂ ਕੁਛ ਨੇ, ਹੋ ਕੁਛ ਹੋ ਰਿਹਾ ਜੀ। ਇਹ ਧਿਆਨ ਦੇਣਾ ਚਾਹੀਦਾ ਇਹਦੇ ਵੱਲ, ਤਾਂ ਹੀ ਪੰਜਾਬ ਬਚੂਗਾ।
ਜੀ ਜੀ ਠੀਕ ਹੈ, ਸ਼ੁਕਰੀਆ ਬਚਨ ਸਿੰਘ ਜੀ। ਪਰ ਕਹਿੰਦੇ ਆ ਕਿ ਮੈਂ ਮੁਲਾਜ਼ਮ ਤਾਂ ਨਹੀਂ ਆ, ਪਰ ਬੋਲੀ ਨਿਰੀ ਪੂਰੀ ਮੁਲਾਜ਼ਮਾਂ ਵਾਲੀ ਹੈ। ਹੋ ਸਕਦਾ ਕਿ ਨਾ ਡਰ ਡਰਦੇ ਦੱਸਦੇ ਹੋਣ, ਪਰ ਜਿਹੜੀ ਗੱਲ ਕਹਿ ਰਹੇ ਸੀ ਉਹ ਦਰੁਸਤ ਸੀ, ਉਹਦੇ ਵਿੱਚ ਕੋਈ ਰੱਤੀ ਵੀ ਜਿਹੜਾ ਹੈ ਕੋਈ ਝੂਠ ਨਹੀਂ ਹੈ, ਕਿਉਂਕਿ ਨਫਰੀ ਦੀ ਜ਼ਰੂਰਤ ਜਿਹੜੀ ਹੈ ਇਸ ਵੇਲੇ ਪੰਜਾਬ ਮਹਿਸੂਸ ਕਰਦਾ। ਇੱਕ ਅਗਲੇ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ, ਸਵਾਗਤ ਹੈ ਤੁਹਾਡੇ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਰਾਜਨ ਬੋਲ ਰਿਹਾ ਮੋਹਾਲੀ ਤੋਂ ਜੀ।
ਜੀ ਰਾਜਨ ਜੀ, ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮਿਹਰਬਾਨੀ ਤੁਹਾਡੀ ਜੀ ਜਨਤਾ ਦੀ ਰਾਏ ਲੈਣ ਵਾਸਤੇ ਜੀ। ਤੇ ਮੈਂ ਕਹਿਣਾ ਇਹ ਚਾਹੁੰਦਾ ਕਿ ਜਿਸ ਤਰ੍ਹਾਂ ਅੱਜ ਵੀ ਕਈ ਵੀਡੀਓ ਮੈਂ ਦੇਖੀਆਂ ਜੀ ਆ ਰਹੀਆਂ ਜੀ ਕਿ ਮਤਲਬ ਰੈਲੀ ਤੋਂ ਬਾਅਦ ਜਿਹੜੀਆਂ ਹੈਗੀਆਂ ਬੱਸਾਂ ਆ ਰਹੀਆਂ ਜੀ, ਉੱਪਰ ਲਿਖਿਆ ਹੋਇਆ ਵਿਰੁੱਧ ਨਸ਼ਾ ਵਿਰੁੱਧ, ਤੇ ਉਹ ਬੱਸਾਂ ਰੁਕ ਰਹੀਆਂ ਜੀ ਠੇਕੇ ਦੇ ਅੱਗੇ, ਕੋਈ ਬੋਤਲਾਂ ਲਈ ਜਾ ਰਿਹਾ, ਕੋਈ ਪੇਟੀਆਂ ਲਈ ਜਾ ਰਿਹਾ ਜੀ।
ਹੂੰ
ਤੇ ਮੈਂ ਕਹਿੰਦਾ ਵੀ ਜਿਹੜਾ ਹੈਗਾ ਆਮ ਤੌਰ ਤੇ ਵੈਸੇ ਹੁਣ ਦੇਖਦੇ ਹਾਂ ਆਪਾਂ ਡਿਬੇਟ ਦੇ ਵਿੱਚ ਜਿਹੜੇ ਹੈਗੇ ਆ, ਜਿਹੜੇ ਵਿਰੋਧੀ ਪਾਰਟੀਆਂ ਵਾਲੇ ਸਾਰੇ ਫਿਰ ਇਦਾਂ ਹੀ ਕਹਿਣ ਲੱਗ ਜਾਂਦੇ ਆ ਜੀ ਵੀ ਇਹ ਜਿਹੜਾ ਹੈਗਾ ਨਸ਼ਾ ਬਗੈਰ ਪ੍ਰਸ਼ਾਸਨ ਤੋਂ, ਬਿਨਾਂ ਸਿਆਸੀ ਜਿਹੜੀ ਹੈਗੀ ਹੈ ਛਤਰ ਛਾਇਆ ਤੋਂ ਬਿਨਾਂ ਵਿਕ ਨਹੀਂ ਸਕਦਾ। ਇਹ ਵੀ ਗੱਲ ਬਿਲਕੁਲ ਸਹੀ ਹੈ। ਤੇ ਮੈਂ ਕਹਿੰਦਾ ਵੀ ਆਮ ਤੌਰ ਤੇ ਤਾਂ ਕਿਹਾ ਜਾਂਦਾ ਇਹਦਾ ਕੋਈ ਪੱਕਾ ਇਲਾਜ ਹੈ ਨਹੀਂ, ਪਰ ਮੈਂ ਇੱਕ ਬੰਦੇ ਦਾ ਕਮੈਂਟ ਪੜ੍ਹਿਆ, ਮੈਨੂੰ ਲੱਗਦਾ ਪੱਕਾ ਇਲਾਜ ਹੈਗਾ ਜੀ, ਵੀ ਜਿੱਦਾਂ ਇਹ ਮੁੱਖ ਮੰਤਰੀ ਸਾਹਿਬ ਨੇ ਉੱਥੇ ਦਰਬਾਰ ਸਾਹਿਬ ਬੱਚਿਆਂ ਨੂੰ ਬੁਲਾ ਕੇ ਸਹੁੰ ਖਵਾਈ ਸੀ ਨਾ ਜੀ, ਜੇ ਕਿਤੇ ਆਪਣੇ ਐਮ ਐਲ ਏ ਐਮਪੀਆਂ ਨੂੰ ਤੇ ਸਾਰੇ ਪੁਲਿਸ ਅਫਸਰਾਂ ਨੂੰ ਬੁਲਾ ਕੇ ਉਹਨਾਂ ਨੂੰ ਕਹਿਣ ਵੀ ਆਪਣੇ ਬੱਚਿਆਂ ਨੂੰ ਲਿਆਓ ਨਾਲ ਤੇ ਉੱਥੇ ਦਰਬਾਰ ਸਾਹਿਬ ਆ ਕੇ ਸਾਰੇ ਖਾਓ ਸਹੁੰ ਵੀ ਅਸੀਂ ਕਿਸੇ ਦੀ ਹੈਗੀ ਨਸ਼ਾ ਤਸਕਰ ਦੀ ਕੋਈ ਪੁਸਪਨਾਈ, ਕੋਈ ਸੈਟਲਮੈਂਟ ਉਹਦੇ ਨਾਲ ਨਹੀਂ ਕਰਾਂਗੇ। ਮੈਂ ਕਹਿੰਦਾ ਜੀ ਜਿਹੜਾ ਹੈਗਾ ਉਹਨਾਂ ਤੋਂ ਇਸ ਤੋਂ ਬੜਾ ਤੇ ਇਸ ਤੋਂ ਸੌਖਾ ਹੱਲ ਕੋਈ ਨਹੀਂ ਹੈਗਾ ਜੀ, ਸਿਰਫ ਪੰਜ ਮਿੰਟ ਦੀ ਕਾਰਵਾਈ ਹੈ। ਵੀਡੀਓ ਸਾਰੇ ਪਾਣ ਆਪਣੀ ਆਪਣੀ, ਉੱਥੇ ਵੀ ਨਹੀਂ ਆਉਣਾ ਚਾਹੇ ਘਰ ਤੋਂ ਹੀ ਵੀਡੀਓ ਪਾ ਦੇਣ ਆਪਣੇ ਬੱਚੇ ਦੇ ਸਿਰ ਹੱਥ ਰੱਖ ਕੇ ਸਾਰੇ ਅਫਸਰ, ਸਾਰੇ ਐਮ ਐਲ ਏ ਐਮਪੀ। ਬਹੁਤ ਸੌਖਾ ਤੇ ਪੰਜ ਮਿੰਟ 'ਚ ਹੋਣ ਵਾਲਾ ਹੱਲ ਹੈ ਜੀ ਇਹ। ਮਿਹਰਬਾਨੀ।
ਜੀ ਸ਼ੁਕਰੀਆ ਰਾਜਨ ਜੀ, ਤੁਸੀਂ ਸਮਾਂ ਕੱਢਿਆ, ਆਪਣੀ ਰਾਏ ਰੱਖੀ। ਇੱਕ ਅਗਲੇ ਕਾਲਰ ਸਾਡੇ ਨਾਲ ਬਣ ਚੁੱਕੇ ਹੈ, ਸਵਾਗਤ ਹੈ ਜੀ, ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਹੈਲੋ, ਜੇਕਰ ਮੇਰੀ ਆਵਾਜ਼ ਆ ਰਹੀ ਹੈ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ ਜੀ, ਤੁਸੀਂ ਜੁੜੇ ਹੋਏ ਹੋ। ਲੱਗਦਾ ਬੋਲਣਾ ਸ਼ਾਇਦ ਨਹੀਂ ਚਾਹੁੰਦੇ, ਪਰ ਉਹ ਜੁੜੇ ਹੋਏ ਸੀ, ਆਪਣੀ ਜੇ ਗੱਲ ਕੋਈ ਰੱਖਣਾ ਚਾਹੁੰਦੇ ਸੀ ਉਹਨਾਂ ਦੀ ਆਵਾਜ਼ ਆ ਸਕਦੀ ਸੀ। ਪਰ ਮੇਰੀ ਇੱਕ ਗੁਜ਼ਾਰਿਸ਼ ਹੈ, ਬੇਨਤੀ ਹੈ, ਇਹ ਪ੍ਰੋਗਰਾਮ ਤੁਹਾਡਾ ਆਪਣਾ ਪ੍ਰੋਗਰਾਮ ਹੈ, ਇਹ ਤੁਹਾਡਾ ਪ੍ਰੋਗਰਾਮ ਹੈ, ਕਿਉਂਕਿ ਇਹਦੇ ਵਿੱਚ ਤੁਹਾਡੀ ਰਾਏ ਬੇਸ਼ਕੀਮਤੀ ਹੈ। ਤੁਸੀਂ ਆਪਣੀ ਓਪੀਨੀਅਨ ਜਿਹੜੀ ਆ ਉਹ ਸਾਡੇ ਨਾਲ ਸਾਂਝੀ ਕਰਨੀ ਹੈ, ਉਹਨੂੰ ਸਾਰੇ ਲੋਕਾਂ ਨੇ ਜਿਹੜਾ ਹੈ ਉਹ ਸੁਣਨਾ। ਸੋ ਸਮੇਂ ਦੀ ਜਿਹੜੀ ਕੀਮਤ ਨੂੰ ਪਛਾਣਦਿਆਂ ਜ਼ਰੂਰ ਘੱਟ ਲਫ਼ਜ਼ਾਂ ਦੇ ਵਿੱਚ ਵੱਧ ਗੱਲ ਜਿਹੜੀ ਨਾਪ ਤੋਲ ਕੇ ਜੇਕਰ ਕਰੋਗੇ ਤਾਂ ਬਹੁਤ ਚੰਗਾ ਰਹੇਗਾ, ਕਿਉਂਕਿ ਵੱਧ ਤੋਂ ਵੱਧ ਲੋਕ ਜਿਹੜੇ ਉਹ ਜੁੜ ਸਕਦੇ ਆ। ਅੱਜ ਦੇ ਲਈ ਇੰਨਾ ਹੀ, ਮੁੜ ਮਿਲਾਂਗੇ ਕਿਸੇ ਹੋਰ ਵਿਸ਼ੇ ਨਾਲ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।